ਯੋਗ ਲਫ਼ਜ਼ ਨਹੀਂ ਜਿਹਦੇ ਨਾਲ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਔਰ ਗੁਰੂ ਰਾਮਦਾਸ ਮਹਾਰਾਜ ਦੀ ਸੰਗਤ ਦਾ ਮੈਂ ਧੰਨਵਾਦ ਕਰ ਸਕਾਂ। ਅੱਜ ਮੇਰੇ ਲਈ ਇਹ ਕੋਈ ਜਿੱਤ ਦੀ ਯਾਤਰਾ ਨਹੀਂ ਹੈ ਜੀ, ਇਹ ਉਹ ਸਾਰੇ ਸਨੇਹੀ ਸੰਬੰਧੀਆਂ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਵੀਰਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਨੇ ਦਾਸ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ। ਇਸ ਨਿਮਾਣੇ ਨਾਚੀਜ਼ ਇਨਸਾਨ ਦੀ ਸ਼ੁਰੂਆਤ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੋਂ ਹੈ ਔਰ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਹੈ। ਇਸ ਲਈ ਅੱਜ ਉਹ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਦਾਸ ਨੂੰ ਇਹ ਬਲ ਬਖਸ਼ਿਆ ਕਿ ਇੱਕ ਤਾਨਾਸ਼ਾਹ ਸਰਕਾਰ, ਜਿਹਦਾ ਮਕਸਦ ਸਿਰਫ ਇਹ ਸੀ ਕਿ ਇਹਨੂੰ ਬੋਲਣ ਤੋਂ ਹਟਾਉਣਾ, ਜਿਵੇਂ ਪ੍ਰੈਸ ਵਾਲਿਆਂ ਤੇ ਪਰਚੇ ਹੋ ਰਹੇ ਆ, ਜਿਵੇਂ ਆਰਟੀਆਈ ਐਕਟਿਵਿਸਟ ਤੇ ਪਰਚੇ ਹੋ ਰਹੇ ਆ, ਜਿਵੇਂ ਕਲਾਕਾਰਾਂ ਤੇ ਪਰਚੇ ਹੋ ਰਹੇ ਆ, ਔਰ ਜਿਹੜਾ ਜਿਹੜੇ ਨੂੰ ਉਹ ਦਬਾਉਂਦੇ ਜਾਂਦੇ ਆ, ਉਹ ਦਬਦਾ ਜਾ ਰਿਹਾ। ਮਗਰ ਪੰਜਾਬ ਦੇ ਅੰਦਰ ਇਸ ਗੱਲ ਦਾ ਰੋਸ ਵੱਧਦਾ ਜਾ ਰਿਹਾ। ਔਰ ਮੈਂ ਮਨ ਬਣਾ ਲਿਆ ਕਿ ਇੱਕ ਪਰਚਾ ਛੱਡੋ, ਤੁਸੀਂ 10 ਪਰਚੇ ਕਰੋ, ਮਗਰ ਇਹ ਆਵਾਜ਼ ਪੰਜਾਬ ਵਾਸਤੇ ਗੂੰਜੂਗੀ ਔਰ ਉੱਚੀ ਦੇ ਕੇ ਆਵਾਜ਼ ਦਊਗੀ ਕਿ ਭਾਈ ਪੰਜਾਬ ਦੇ ਲਾਅ ਐਂਡ ਆਰਡਰ ਦਾ ਸੋਚੋ, ਪੰਜਾਬ ਦੇ ਨੌਜਵਾਨਾਂ ਦਾ ਸੋਚੋ, ਪੰਜਾਬ ਦੇ ਕਿਸਾਨੀ ਦਾ ਸੋਚੋ, ਪੰਜਾਬ ਦੇ ਮਜ਼ਦੂਰ ਦਾ ਸੋਚੋ, ਪੰਜਾਬ ਦੇ ਵਪਾਰੀ ਦਾ ਸੋਚੋ। ਅੱਜ ਪੰਜਾਬ ਦਾ ਇੰਡਸਟਰੀ ਜਾਂ ਪੰਜਾਬ ਦਾ ਨੌਜਵਾਨ ਪੰਜਾਬ ਨੂੰ ਛੱਡ ਛੱਡ ਦੂਜੇ ਸੂਬਿਆਂ 'ਚ ਜਾ ਰਿਹਾ, ਮੁਲਕਾਂ 'ਚ ਜਾ ਰਿਹਾ। ਕਿਉਂ?
ਕਿਉਂਕਿ ਲਾਅ ਐਂਡ ਆਰਡਰ ਗਵਰਨਮੈਂਟ the total failure ਹੈ। 5 ਲੱਖ ਕਰੋੜ ਦੇ ਅਸੀਂ ਕਰਜ਼ਾਈ ਹੋ ਗਏ ਹਾਂ। ਡਿਵੈਲਪਮੈਂਟ ਜ਼ੀਰੋ, ਵੈਲਫੇਅਰ ਸਕੀਮਾਂ ਬੰਦ, ਲਿੰਕ ਰੋਡਾਂ ਦੀਆਂ ਨਵੀਆਂ ਬਣਨੀਆਂ ਬੰਦ। ਇਹ ਪੰਜਾਬ ਜਿਹੜਾ ਐਮਰਜੈਂਸੀ ਵਰਗੇ ਹਾਲਾਤ 'ਚ ਅੱਜ ਮੌਜੂਦਾ ਸਰਕਾਰ ਨੇ ਇਸ ਨੂੰ ਧੱਕਤਾ, ਉਹਦੇ ਲਈ ਮੈਂ ਉਹਨਾਂ ਸਾਰਿਆਂ ਨੂੰ ਸਵਾਗਤ ਵੀ ਕਰਦਾ ਔਰ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਭਾਈ, ਜੇ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚੱਲਣ ਵਾਲਿਆਂ ਨੂੰ ਪੰਜਾਬ ਦੀ ਆਵਾਜ਼ ਨੂੰ ਜੇ ਬੁਲੰਦ ਕਰਨਾ ਹੈ, ਤੇ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਜਿਨ੍ਹਾਂ ਨੂੰ ਦਿੱਲੀ ਨਹੀਂ ਝੱਲਦੀ, ਦਿੱਲੀ ਨੇ ਜਿਨ੍ਹਾਂ ਨੂੰ ਭਜਾਤਾ, ਉਹ ਪੰਜਾਬ ਨੂੰ ਨਾ ਸਮਝ ਸਕਦੇ ਆ, ਨਾ ਉਹ ਪੰਜਾਬ ਸਮਝਣ, ਨਾ ਪੰਜਾਬੀ ਸਮਝਣ, ਨਾ ਪੰਜਾਬੀਅਤ ਨੂੰ ਸਮਝਣ। ਪੰਜਾਬ ਆਪ ਦੇ ਫੈਸਲੇ ਆਪ ਕਰੂਗਾ, ਦਿੱਲੀ ਦੇ ਰਿਮੋਟ ਕੰਟਰੋਲ ਨਾਲ ਨਹੀਂ ਚੱਲੂਗਾ।
ਸਾਰੀਆਂ ਪਾਰਟੀਆਂ ਚੋਂ ਕੱਲਾ ਬਿਕਰਮ ਸਿੰਘ ਮਜੀਠੀਆ ਹੀ ਕਿਉਂ ਨਿਸ਼ਾਨੇ ਤੇ?
ਹਾਂਜੀ।
ਸਾਰੀਆਂ ਪਾਰਟੀਆਂ ਚੋਂ ਵਿਰੋਧੀ ਪਾਰਟੀ, ਕੱਲਾ ਬਿਕਰਮ ਸਿੰਘ ਮਜੀਠੀਆ ਦਾ ਫੋਬੀਆ ਕਿਉਂ ਹੈ ਇਹਨਾਂ ਨਾਲ?
ਕਿਉਂਕਿ ਮਜੀਠੀਆ ਰਾਤ ਦੇ ਹਨੇਰੇ 'ਚ ਸਮਝੌਤਾ ਨਹੀਂ ਕਰਦਾ। ਮਜੀਠੀਏ ਨੇ ਨਾ ਡਰਨਾ, ਨਾ ਝੁਕਣਾ, ਨਾ ਦਬਣਾ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਨਾ ਮਜੀਠਾ ਇਹਨਾਂ ਨਾਲ ਜ਼ੀਰੋ ਕੰਪਰੋਮਾਈਜ਼ ਔਰ ਜ਼ੀਰੋ ਟੋਲਰੈਂਸ, ਜੋ ਸਹੀ ਆ ਉਹ ਗੱਲ ਕਰੂੰਗਾ। ਪਰਸਨਲ ਜ਼ੀਰੋ, ਮੇਰਾ ਕੋਈ ਪਰਸਨਲ ਹੇਟ ਨਹੀਂ।
ਤੁਹਾਡੇ ਪਿਤਾ ਜੀ ਨੇ।